ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel M S W Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਦਿਓ। ਇੱਕ ਵਾਰ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ, ਨੈਟਵਰਕ ਇਸ਼ੂ ਤਾਂ ਨਹੀਂ ਆ ਰਿਹਾ ਕੋਈ? ਹਾਂਜੀ, ਸਾਰਾ ਕੁਝ ਓਕੇ ਹੈ ਬਈ? ਫੇਰ ਹੀ ਤੁਹਾਡੀ ਕਲਾਸ ਸ਼ੁਰੂ ਕਰਦੇ ਹਾਂ। ਸ਼ਾਬਾਸ਼। ਜਿੰਨੇ ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਹੋ, ਕਲਾਸ ਨੂੰ ਸੌਰੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਓਕੇ ਵੀ, ਕਰਦੇ ਹਾਂ ਕਲਾਸ ਨੂੰ ਸਟਾਰਟ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਬਈ ਜ਼ਰੂਰੀ ਇਨਫੋਰਮੇਸ਼ਨ ਹੈ, ਜੇਕਰ ਅਜੇ ਤੱਕ ਤੁਸੀਂ ਟੈਲੀਗ੍ਰਾਮ ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਚੈਨਲ ਦਾ ਨੇਮ ਐਮ ਐਸ ਡਬਲਿਊ ਸਟੱਡੀ ਹੈ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ ਤੇ ਟੈਲੀਗ੍ਰਾਮ ਤੇ ਹੀ ਪੀਡੀਐਫ ਨੋਟਸ ਤੁਹਾਨੂੰ ਮਿਲਣਗੇ। ਦੂਸਰੀ ਗੱਲ ਇਹ, ਜੇਕਰ ਅਜੇ ਤੱਕ ਵੀ ਤੁਸੀਂ WhatsApp group ਨੂੰ ਜੁਆਇਨ ਨਹੀਂ ਕੀਤਾ, WhatsApp group ਨੂੰ ਵੀ ਜੁਆਇਨ ਕਰ ਲਓ, ਠੀਕ ਹੈ। WhatsApp group ਨਾਲ ਕਿਵੇਂ ਜੁੜਨਾ? ਚਾਰ ਕੰਮ ਕਰਨੇ: ਆਪਣਾ name, subject, district, gender, male ਹੋ ਜਾਂ ਫੀਮੇਲ, ਸਾਨੂੰ ਲਿਖ ਕੇ ਸੈਂਡ ਕਰੋ, ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਿਆ ਜਾਏਗਾ। ਕੋਈ ਵੀ ਇਨਫੋਰਮੇਸ਼ਨ ਲੈਣੀ, ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ, ਠੀਕ ਹੈ। ਸੋ ਤੁਹਾਨੂੰ ਦੱਸ ਦਵਾਂ ਕਿ ਨੌ ਵੱਜ ਗਏ, ਤਿੰਨ ਘੰਟੇ ਸਿਰਫ ਰਹਿ ਗਏ ਹੈ। ਕੋ ਜਿਹੜਾ ਤੁਹਾਨੂੰ ਆਫਰ ਮਿਲ ਰਿਹਾ, ਆਫਰ ਦਾ ਡਿਸਕਾਊਂਟ ਦਾ ਬੈਨੀਫਿਟ ਲਓ। ਤਿੰਨ ਘੰਟੇ ਬਾਕੀ ਹੈ ਸਿਰਫ। ਬਾਰਾਂ ਵਜੇ ਤੋਂ ਬਾਅਦ ਤੁਹਾਨੂੰ, ਬਾਰਾਂ ਵਜੇ ਤੋਂ ਇੱਕ ਮਿੰਟ ਵੀ ਉੱਪਰ ਹੋ ਗਿਆ, ਤੁਹਾਨੂੰ ਡਿਸਕਾਊਂਟ ਦਾ ਬੈਨੀਫਿਟ ਨਹੀਂ ਮਿਲਣਾ, ਠੀਕ ਹੈ ਬਈ। ਮੇਰੇ ਤਾਂ ਕੋਈ ਇਸ਼ੂ ਨਹੀਂ ਹੈ, ਤੁਹਾਡੇ ਇਸ਼ੂ ਹੈ, ਠੀਕ ਹੈ। ਹਰਪ੍ਰੀਤ, ਤੁਹਾਡੇ ਨੈਟਵਰਕ ਪ੍ਰੋਬਲਮ ਹੈ, ਬਾਕੀ ਸਹੀ ਚੱਲ ਰਹੀ ਕਲਾਸ। ਸੋ ਡਿਸਕਾਊਂਟ ਦਾ ਬੈਨੀਫਿਟ ਕਿਵੇਂ ਲੈਣਾ? ਤੁਸੀਂ ਇਸ ਨੰਬਰ ਤੇ ਕਾਲ ਕਰਕੇ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਉਹ ਦਿਨ ਲਈ ਇਹ ਡਿਸਕਾਊਂਟ ਸੀਗਾ, ਤੀਹ ਪਰਸੈਂਟ ਡਿਸਕਾਊਂਟ ਸੀ। ਕਿਹੜੇ ਕਿਹੜੇ ਕੋਰਸ ਤੇ ਡਿਸਕਾਊਂਟ? ਪੇਪਰ ਵਨ ਈਟੀਟੀ ਵਾਲਿਆਂ ਲਈ।
Paper to S S T ਵਾਲਿਆਂ ਲਈ, ਠੀਕ ਹੈ। ਸੋ ਤੀਹ ਪਰਸੈਂਟ ਡਿਸਕਾਊਂਟ। ਹੁਣ ਇਹ ਨਾ ਸੋਚਿਓ ਕਿ ਡੇਢ ਮਹੀਨਾ ਰਹਿ ਗਿਆ ਸੀ, ਪੇਪਰ ਨਹੀਂ। ਤੁਸੀਂ ਥਿਊਰੀ ਕਰ ਲਓ, ਚੰਗੀ ਤਰ੍ਹਾਂ ਮਿਹਨਤ ਕਰ ਲਓ। ਡੇਢ ਮਹੀਨੇ ਦੇ ਵਿੱਚ ਅਗਰ ਚੰਗੀ ਤਰ੍ਹਾਂ ਮਿਹਨਤ ਕਰ ਲੈਂਦੇ ਹੋ, ਪੀਐਸਟੈਟ ਦੀ ਫੁੱਲ ਤਿਆਰੀ ਕਰ ਲੈਂਦੇ ਹੋ ਪੇਡ ਕੋਰਸ ਲੈ ਕੇ, ਤੁਹਾਡਾ ਸੱਤਰ ਪਰਸੈਂਟ ਸਿਲੇਬਸ ਕਵਰ ਹੋ ਜਾਂਦਾ Master Cadre ਦਾ, ਠੀਕ ਹੈ ਵੀ। ਅਗਰ ਤੁਹਾਡਾ ਪੀਐਸਟੈਟ ਨਹੀਂ ਕਲੀਅਰ ਹੁੰਦਾ, ਫਿਰ ਤੁਹਾਡੇ ਕੋਲ ਕੋਰਸ ਪਿਆ ਹੁੰਦਾ, ਸਾਲ ਦੀ ਵੈਲਿਡਿਟੀ ਹੁੰਦੀ, ਤੁਸੀਂ ਦੁਬਾਰਾ ਪ੍ਰੈਪਰੇਸ਼ਨ ਕਰ ਸਕਦੇ ਹੋ, ਠੀਕ ਹੈ। ਸੋ ਇਹ ਸਾਰੇ ਜਿਹੜੇ ਕੋਰਸ ਤੁਹਾਨੂੰ ਕਿੱਥੇ ਮਿਲਣਗੇ? ਇੱਕੋ ਇੱਕ ਐਪ ਦੇ ਵਿੱਚ, ਇੰਨੀ ਘੱਟ ਫੀਸ ਦੇ ਵਿੱਚ ਮਿਲ ਰਹੇ ਆ, M S W study app ਦੇ ਵਿੱਚ, ਠੀਕ ਹੈ ਵੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਰਦੇ ਹਾਂ ਕਲਾਸ ਨੂੰ ਸਟਾਰਟ। ਕੱਲ ਅਸੀਂ ਦਸ ਪ੍ਰਸ਼ਨ ਕੀਤੇ ਸੀ। ਦਸਵਾਂ ਪ੍ਰਸ਼ਨ ਸੀਗਾ ਕਿ ਹਰਿਆਣਾ ਦੇ ਵਿੱਚੋਂ ਕਿੰਨੇ ਸੰਸਦ ਮੈਂਬਰ ਚੁਣੇ ਜਾਂਦੇ? ਦਸ ਚੁਣੇ ਜਾਂਦੇ ਆ ਲੋਕ ਸਭਾ ਲਈ ਤੇ ਪੰਜ ਚੁਣੇ ਜਾਂਦੇ ਰਾਜ ਸਭਾ ਲਈ। ਪਾਰਲੀਮੈਂਟ ਲਈ ਟੋਟਲ ਹਰਿਆਣਾ ਦੇ ਵਿੱਚੋਂ ਪੰਦਰਾਂ ਮੈਂਬਰ ਚੁਣੇ ਜਾਂਦੇ ਆ। ਅੱਜ ਅਸੀਂ ਨੈਕਸਟ ਪ੍ਰਸ਼ਨ ਕਰਾਂਗੇ, ਪ੍ਰਸ਼ਨ ਨੰਬਰ ਗਿਆਰਾਂ। ਚੋਣ ਕਮਿਸ਼ਨ ਦੇ ਮੈਂਬਰਾਂ ਦੀ ਨਿਯੁਕਤੀ ਕਿਸ ਦੁਆਰਾ ਕੀਤੀ ਜਾਂਦੀ ਹੈ? Members of Election Commission are appointed by President, Prime Minister, Parliament ਕਿ ਚੀਫ ਜਸਟਿਸ? ਚੀਫ ਜਸਟਿਸ ਉਹ ਹੈ ਜਿਹੜਾ ਭਾਰਤ ਦਾ ਮੁੱਖ ਜੱਜ ਹੈ, ਸੁਪਰੀਮ ਕੋਰਟ ਦਾ ਮੁੱਖ ਜੱਜ ਹੈ, ਠੀਕ ਹੈ। ਸਤਾਰਾਂ ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ। ਸਾਰੇ ਜਣੇ ਕਲਾਸ ਨੂੰ ਲਾਈਕ ਕਰ ਦਿਓ ਇੱਕ ਵਾਰੀ, ਇੱਕ ਵਾਰੀ ਕਲਾਸ ਨੂੰ ਲਾਈਕ ਕਰ ਦਿਓ। ਸ਼ਾਬਾਸ਼। ਸੋ ਸਾਰੇ ਜਣੇ ਆਨਸਰ ਕਰੋ, ਕੌਣ ਹੈ ਬਈ? ਚੋਣ ਕਮਿਸ਼ਨ ਦੇ ਮੈਂਬਰਾਂ ਦੀ ਨਿਯੁਕਤੀ ਕੌਣ ਕਰਦਾ ਬਈ? ਉਹ ਕਰਦਾ ਹੈ ਪ੍ਰੈਜ਼ੀਡੈਂਟ ਆਫ ਇੰਡੀਆ, ਰਾਸ਼ਟਰਪਤੀ। ਇਲੈਕਸ਼ਨ ਕਮਿਸ਼ਨ ਦੇ ਮੈਂਬਰ ਕੌਣ ਚੁਣਦਾ ਹੈ? ਰਾਸ਼ਟਰਪਤੀ। ਜਿਨ੍ਹਾਂ ਨੇ ਇਹ ਆਨਸਰ ਕੀਤਾ ਸੀ, ਸ਼ਾਬਾਸ਼, ਵੈਰੀ ਗੁੱਡ। ਪ੍ਰਸ਼ਨ ਨੰਬਰ ਬਾਰਾਂ, ਨੀਤੀ ਆਯੋਗ ਦਾ ਪਹਿਲਾ ਉਪ ਚੇਅਰਮੈਨ ਕੌਣ ਸੀ? The first vice chairman of NITI Aayog was Rajiv Kumar, Amitabh Kant, Arvind Panagariya Panagariya Raghuram Rajan. ਪ੍ਰਸ਼ਨ ਨੰਬਰ ਬਾਰਾਂ, ਕੌਣ ਸੀ ਬਈ first vice chairman of NITI Aayog? ਸ਼ਾਬਾਸ਼, ਵੈਰੀ ਗੁੱਡ। ਪ੍ਰਸ਼ਨ ਨੰਬਰ ਬਾਰਾਂ ਪਾ ਕੇ ਆਨਸਰ ਕਰੋ। ਸ਼ਾਬਾਸ਼। ਐਨ I T I ਨੀਤੀ ਹੈ, ਠੀਕ ਹੈ, National Institute for Transforming India. Note ਕਰ ਲਓ, ਪੁੱਛਿਆ ਜਾ ਸਕਦਾ ਹੈ ਵੀ ਨੀਤੀ ਆਯੋਗ ਜਿਹੜਾ, ਇਹਦੀ ਫੁੱਲ ਫਾਰਮ, ਨੀਤੀ ਦੀ ਫੁੱਲ ਫਾਰਮ ਕੀ ਹੈ? National Institute Institution for Transforming India, ਠੀਕ ਹੈ ਬਈ, ਨੋਟ ਕਰ ਲਓ।
ਤੇ ਇਹਦਾ ਮੁੱਖ ਅਧਿਕਾਰੀ, ਉਹਨੂੰ ਸੀਓ ਬੋਲਦੇ ਆ। ਤੇ ਇਹਦਾ ਪ੍ਰੈਜ਼ੈਂਟ ਸੀਓ ਕੌਣ ਸੀਗਾ? ਵੀਹ ਸੌ ਪੱਚੀ ਦੇ ਵਿੱਚ ਕੌਣ ਸੀ ਇਹਦਾ ਸੀਓ ਜਾਂ ਹੁਣ ਕੌਣ ਹੈ? ਉਹ ਹੈ ਬੀ ਬੀ ਆਰ ਸੁਬਰਾਮਣਮ। ਠੀਕ ਹੈ, ਯਾਦ ਰੱਖਿਓ। Very good. ਜਿਨ੍ਹਾਂ ਨੇ ਆਨਸਰ ਕੀਤਾ ਸੀ, ਪਹਿਲਾ ਕੌਣ ਸੀ ਨੀਤੀ ਆਯੋਗ ਦਾ ਵਾਈਸ ਚੇਅਰਮੈਨ? ਉਹ ਹੈ ਅਰਵਿੰਦ ਅਰਵਿੰਦ ਪਨਗੜੀਆ। ਠੀਕ ਹੈ ਬਈ, ਸ਼ਾਬਾਸ਼। ਨੈਕਸਟ ਪ੍ਰਸ਼ਨ ਨੰਬਰ ਤੇਰਾਂ, ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਨਾਲ ਸੰਬੰਧਿਤ ਹੇਠ ਲਿਖੇ ਕਥਨਾਂ ਵਿੱਚੋਂ ਕਿਹੜੇ ਗਲਤ ਹਨ? ਕਿਹੜੇ ਕਿਹੜੇ ਗਲਤ ਹੈ ਬਈ? ਰਾਸ਼ਟਰੀ ਮਨੁੱਖੀ ਅਧਿਕਾਰ commission. Which of the following statements of related to National Human Rights Commission is are false? Commission ਵਿੱਚ ਇੱਕ ਚੇਅਰਮੈਨ ਅਤੇ ਛੇ ਮੈਂਬਰ ਹੁੰਦੇ। The commission consist of the chairman and six members. ਕੀ ਇੱਕ ਚੇਅਰਮੈਨ ਤੇ ਛੇ ਮੈਂਬਰ ਹੁੰਦੇ ਆ। ਕਮਿਸ਼ਨ ਦਾ ਗਠਨ ਬਾਰਾਂ ਅਕਤੂਬਰ ਉੱਨੀ ਸੌ ਤਰਾਨਵੇਂ ਨੂੰ ਕੀਤਾ ਗਿਆ ਸੀ। ਇਹ ਕਮਿਸ਼ਨ ਅਕਤੂਬਰ ਉੱਨੀ ਸੌ ਇਕਾਨਵੇਂ ਦੇ ਪੈਰਿਸ ਦੇ ਸਿਧਾਂਤਾਂ ਦੇ ਅਨੁਕੂਲ ਹੈ। ਕਿਹੜਾ ਕਿਹੜਾ ਕਥਨ ਇਹਦੇ ਵਿੱਚ ਗਲਤ ਹੈ? Only one, only two, one and two ਕਿ one, two and three? Right answer ਕੀ ਆਏਗਾ? ਪ੍ਰਸ਼ਨ ਨੰਬਰ ਇੱਕ। ਠੀਕ ਹੈ, ਪ੍ਰਸ਼ਨ ਨੰਬਰ ਇੱਕ ਹੈ। ਠੀਕ ਹੈ, ਇਹ ਕਮਿਸ਼ਨ ਦੇ ਵਿੱਚ ਕਿੰਨੇ ਮੈਂਬਰ ਹੁੰਦੇ ਆ? ਇੱਕ ਜਮਾ ਚਾਰ। ਇੱਕ ਚੇਅਰਮੈਨ ਹੁੰਦਾ ਤੇ ਚਾਰ ਮੈਂਬਰ ਹੁੰਦੇ ਆ। ਠੀਕ ਹੈ, ਛੇ ਮੈਂਬਰ ਨਹੀਂ ਹੁੰਦੇ, ਨੋਟ ਕਰ ਲਓ। ਰਾਸ਼ਟਰੀ ਮਨੁੱਖੀ ਅਧਿਕਾਰ ਜਿਹੜਾ ਕਮਿਸ਼ਨ ਹੈ, ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ, ਇੱਕ ਤਾਂ ਇਹ ਗੱਲ ਇਹਦੀ ਸਹੀ ਹੈ ਕਿ ਬਾਰਾਂ ਅਕਤੂਬਰ ਉੱਨੀ ਸੌ ਤਰਾਨਵੇਂ ਨੂੰ ਗਠਿਤ ਹੋਇਆ, ਇਹਦਾ ਗਠਨ ਕੀਤਾ ਗਿਆ। ਨੋਟ ਕਰੋ, ਮਨੁੱਖੀ ਅਧਿਕਾਰ ਕਮਿਸ਼ਨ, ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਕਦੋਂ ਬਣਿਆ ਸੀ? ਬਾਰਾਂ ਅਕਤੂਬਰ ਉੱਨੀ ਸੌ ਤਰਾਨਵੇਂ ਨੂੰ। ਕਿਹੜੇ ਸਿਧਾਂਤਾਂ ਦੇ ਅਨੁਕੂਲ ਹੈ ਇਹ? ਪੈਰਿਸ ਸਿਧਾਂਤਾਂ, ਉੱਨੀ ਸੌ ਇਕਾਨਵੇਂ ਦੇ ਪੈਰਿਸ ਦੇ ਸਿਧਾਂਤਾਂ ਦੇ ਅਨੁਕੂਲ। ਇਹਦੇ ਵਿੱਚ ਇੱਕ ਚੇਅਰਮੈਨ ਤੇ ਚਾਰ ਇਹਦੇ ਵਿੱਚ ਮੈਂਬਰ ਹੁੰਦੇ। ਠੀਕ ਹੈ ਬਈ, ਸ਼ਾਬਾਸ਼। ਪ੍ਰਸ਼ਨ ਨੰਬਰ ਚੌਦਾਂ ਤੇ ਆ ਜਾਓ। ਰਾਸ਼ਟਰਪਤੀ ਜਾਂ ਸੰਸਦ ਦੇ ਦੋਹਾਂ ਸਦਨਾਂ ਨੂੰ ਸੰਦੇਸ਼ ਭੇਜਣ ਦਾ ਅਧਿਕਾਰ ਕਿਹਦੇ ਵਿੱਚ ਦਰਜ ਹੈ? The right of the president to send message to both the houses of parliament is mentioned in Article eighty-four, Article eighty-seven, Article eighty-eight Part one ਕਿ Article eighty-six Part one? ਪ੍ਰਸ਼ਨ ਨੰਬਰ ਚੌਦਾਂ ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਬਈ, ਸ਼ਾਬਾਸ਼।
ਅੱਜ ਸਾਡੇ ਪ੍ਰੀਵੀਅਸ ਈਅਰ ਕੰਪਲੀਟ ਹੋ ਜਾਣੇ ਤੇ ਕੱਲ ਅਸੀਂ ਤੁਹਾਡੇ ਦਸ ਬਾਰਾਂ ਦਿਨ ਰਹਿ ਗਏ ਸੀ ਟੈਟ ਨੂੰ, ਤੁਹਾਡੀ ਸੀ ਸੀ ਟੈਟ ਦੀ ਪੋਲੀਟੀਕਲ ਤੁਹਾਨੂੰ ਕਰਵਾਉਂਗੀ ਮੈਂ ਪ੍ਰੀਵੀਅਸ ਈਅਰ, ਠੀਕ ਹੈ? ਉਹ ਕਿੱਦਾਂ ਕਰਵਾਉਂਗੀ? ਪੋਲੀਟੀਕਲ ਨਹੀਂ, ਸੋਰੀ, ਤੁਹਾਨੂੰ ਐਸਐਸਟੀ ਪੂਰੀ ਜੀਓਗ੍ਰਾਫੀ, ਹਿਸਟਰੀ, ਪੋਲੀਟੀਕਲ ਕਰਵਾਈ ਜਾਏਗੀ। ਇਹੀ ਟਾਈਮ ਹੋਏਗਾ ਕਲਾਸ ਦਾ, ਰਾਤ ਨੂੰ ਕਰਵਾਈ ਜਾਏਗੀ ਤੇ ਉਹ ਹਿੰਦੀ ਇੰਗਲਿਸ਼ ਹਿੰਦੀ ਇੰਗਲਿਸ਼ ਤੋਂ ਉਹਨੂੰ ਪੰਜਾਬੀ ਵਿੱਚ ਟਰਾਂਸਲੇਟ ਕੀਤਾ ਹੋਇਆ ਸੀ ਸੀ ਟੈਟ ਦੇ ਐਸਐਸਟੀ ਪੇਪਰਾਂ ਨੂੰ, ਠੀਕ ਹੈ? ਇੱਦਾਂ ਕਰਵਾਉਂਗੇ, ਤੁਹਾਨੂੰ ਸਮਝਣਾ ਈਜ਼ੀ ਹੋ ਜਾਏਗਾ ਤੁਹਾਡੇ ਵਾਸਤੇ। ਪ੍ਰਸ਼ਨ ਨੰਬਰ ਚੌਦਾਂ ਦਾ ਆਨਸਰ ਜਿਨ੍ਹਾਂ ਨੇ ਕੀਤਾ ਸੀ ਆਰਟੀਕਲ ਛਿਆਸੀ ਭਾਗ ਪਹਿਲਾ, ਆਰਟੀਕਲ ਛਿਆਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹਦਾ ਇਹ ਕੀ ਕਹਿੰਦਾ ਕਿ ਰਾਸ਼ਟਰਪਤੀ ਸੰਸਦ ਦੇ ਦੋਹਾਂ ਸਦਨਾਂ ਨੂੰ ਸੰਦੇਸ਼ ਭੇਜਣ ਦਾ ਅਧਿਕਾਰ ਰੱਖਦਾ ਹੈ। ਪ੍ਰਸ਼ਨ ਨੰਬਰ ਪੰਦਰਾਂ ਤੇ ਆ ਜਾਓ। ਭਾਰਤੀ ਸੰਵਿਧਾਨ ਦਾ ਹੇਠ ਲਿਖਿਆ ਵਿੱਚੋਂ ਕਿਹੜਾ ਅਨੁਛੇਦ ਨਿਮੋ ਡਿਬੇਟ ਵਿਦ ਵੈਕਸਰੀ ਸਿਧਾਂਤ ਨਾਲ ਸੰਬੰਧਿਤ ਹੈ? ਸ਼ਾਬਾਸ਼। Which among the following article of Indian Constitution is related to the maximum Nemo debet big vexere theory? ਕਿਹੜਾ ਆਰਟੀਕਲ ਹੈ ਬਈ? ਆਰਟੀਕਲ ਵੀਹ, ਆਰਟੀਕਲ ਵੀਹ, ਆਰਟੀਕਲ ਵੀਹ ਭਾਗ ਤਿੰਨ, ਆਰਟੀਕਲ ਵੀਹ ਭਾਗ ਪਹਿਲਾ, ਦੂਜਾ, ਤੀਜਾ ਕਿ ਆਰਟੀਕਲ ਇੱਕੀ? ਪ੍ਰਸ਼ਨ ਨੰਬਰ ਪੰਦਰਾਂ। ਹਾਂਜੀ ਵੀ, ਐਨਸੀਆਰਟੀ ਬੇਸਡ ਹੀ ਹੁੰਦੇ ਆ ਜਿਹੜੇ ਸੀ ਟੈਟ ਦੇ ਵਿੱਚ ਆਉਂਦੇ। ਤੁਹਾਨੂੰ ਸੀ ਟੈਟ ਦੇ ਪ੍ਰੀਵੀਅਸ ਈਅਰ ਕਰਵਾਏ ਜਾਣਗੇ। ਪੀ ਟੈਟ ਦੇ ਪ੍ਰੀਵੀਅਸ ਈਅਰ ਅਸੀਂ ਕਰ ਲਏ, ਪੇਪਰ ਆ ਰਿਹਾ ਸੀ ਟੈਟ ਬਹੁਤ ਜਲਦੀ, ਅਸੀਂ ਸੀ ਟੈਟ ਦੇ ਪ੍ਰੀਵੀਅਸ ਈਅਰ ਕਰ ਰਹੇ ਕਰਾਂਗੇ, ਠੀਕ ਹੈ ਬਈ। ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਆਰਟੀਕਲ ਇੱਕੀ, ਉਹਨਾਂ ਦਾ ਆਨਸਰ ਬਿਲਕੁਲ, ਸੋਰੀ, ਆਰਟੀਕਲ ਵੀਹ ਦਾ ਭਾਗ ਕਿੰਨਵਾਂ? ਦੂਜਾ। ਆਨਸਰ ਆਏਗਾ ਬੀ ਆਪਸ਼ਨ, ਠੀਕ ਹੈ। ਨੈਟਵਰਕ ਇਸ਼ੂ? ਨਹੀਂ ਨਹੀਂ, ਨੈਟਵਰਕ ਇਸ਼ੂ ਤੁਹਾਡੇ ਵੱਲ ਹੋ ਸਕਦਾ ਬਰਖਾ ਕਰਕੇ, ਮੇਰੀ ਤਾਂ ਕਲਾਸ ਚੱਲ ਰਹੀ ਹੈ। ਅਗਰ ਇੱਕ ਸਟੂਡੈਂਟ ਨੂੰ ਨੈਟਵਰਕ ਪ੍ਰੋਬਲਮ ਹੈ, ਫਿਰ ਉਹਦੀ ਹੋਏਗੀ, ਅਗਰ ਕਿਸੇ ਹੋਰ ਨੂੰ ਵੀ ਹੈ। ਪਹਿਲਾਂ ਤਾਂ ਮੈਨੂੰ ਦੱਸੋ ਕਿ ਇਹਦੀ ਕਿਹਦੀ ਕਲਾਸ ਰੁਕ ਗਈ ਹੈ। ਸ਼ਾਬਾਸ਼। ਪ੍ਰਸ਼ਨ ਨੰਬਰ ਸੋਲਾਂ ਤੇ ਆ ਜਾਓ।
ਕੇਂਦਰੀ ਮੰਤਰੀ ਮੰਡਲ ਦੀ ਕੁੱਲ ਸੰਖਿਆ ਲੋਕ ਸਭਾ ਦੇ ਮੈਂਬਰਾਂ ਦੀ ਕੁੱਲ ਸੰਖਿਆ ਦਾ ਕਿੰਨਾ ਪ੍ਰਤੀਸ਼ਤ ਹੋ ਸਕਦੀ ਹੈ? What percentage of the total number of members of Lok Sabha can be the total number of Union Council of Ministers? Ministers ten percent, fifteen percent, twenty percent ਕੀ twenty-five percent? ਕੋਈ ਗੱਲ ਨਹੀਂ, ਅਗਰ ਜਿੱਥੋਂ ਤੱਕ ਚੱਲਦੀ ਅਸੀਂ ਚਲਾ ਲੈਂਦੇ ਹਾਂ, ਜਿੰਨੀ ਦੇਰ ਤੱਕ ਚੱਲਦੀ ਕਲਾਸ ਕੰਪਲੀਟ ਕਰ ਲੈਂਦੇ ਹਾਂ, ਫਿਰ ਕੱਲ੍ਹ ਅਸੀਂ ਅਗਲੀ ਕਰਾਂਗੇ। ਸ਼ਾਬਾਸ਼, ਵੈਰੀ ਗੁੱਡ। ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਆਪਸ਼ਨ ਦੋ, ਪੰਦਰਾਂ ਪਰਸੈਂਟ, ਪੰਦਰਾਂ ਪਰਸੈਂਟ, ਠੀਕ ਹੈ। ਕੇਂਦਰੀ ਮੰਤਰੀ ਮੰਤਰੀ ਮੰਡਲ ਦੀ ਕੁੱਲ ਸੰਖਿਆ ਦੇ ਲੋਕ ਸਭਾ ਦੇ ਵਿੱਚ ਮੈਂਬਰਾਂ ਦੀ ਗਿਣਤੀ ਕੁੱਲ ਕਿੰਨੀ ਪ੍ਰਤੀਸ਼ਤ ਹੁੰਦੀ? ਪੰਦਰਾਂ। ਪ੍ਰਸ਼ਨ ਨੰਬਰ ਸਤਾਰਾਂ ਤੇ ਆ ਜਾਓ ਜਲਦੀ ਜਲਦੀ, ਮੈਂ ਦੇਖ ਲਾਂ ਕਿੰਨੇ ਪ੍ਰਸ਼ਨ ਹੈ। ਪ੍ਰਸ਼ਨ ਅਜੇ ਜ਼ਿਆਦਾ ਹੈ, ਥੋੜੇ ਬਚੇ ਹੈ, ਜਲਦੀ ਜਲਦੀ ਕਰ ਲੈਂਦੇ ਅਸੀਂ, ਠੀਕ ਹੈ। ਹਾਂ, ਪ੍ਰਸ਼ਨ ਨੰਬਰ ਸਤਾਰਾਂ, ਕਾਸ਼ੀ ਰਾਮ ਦੀ ਅਗਵਾਈ ਹੇਠ ਬਹੁਜਨ ਸਮਾਜ ਪਾਰਟੀ ਦਾ ਗਠਨ ਕਦੋਂ ਕੀਤਾ ਗਿਆ ਸੀ? ਮੋਸਟ ਇੰਪੋਰਟੈਂਟ ਪ੍ਰਸ਼ਨ। ਇੱਕੋ ਇੱਕ ਰਾਸ਼ਟਰੀ ਦਲਿਤ ਪਾਰਟੀ ਬਹੁਜਨ ਸਮਾਜ ਪਾਰਟੀ ਜਿਹਦਾ ਨਾਮ ਹੈ, ਇਹਦਾ ਗਠਨ ਕਾਸ਼ੀ ਰਾਮ ਨੇ ਕੀਤਾ ਸੀ, ਕਦੋਂ ਕੀਤਾ ਸੀ? ਪ੍ਰਸ਼ਨ ਨੰਬਰ ਸਤਾਰਾਂ, ਉੱਨੀ ਸੌ ਛਿਆਸੀ ਵਿੱਚ, ਸਤਾਸੀ ਵਿੱਚ, ਉਣਾਨਵੇਂ ਵਿੱਚ ਕੀ ਚੁਰਾਸੀ ਵਿੱਚ? ਜਲਦੀ ਜਲਦੀ ਕਰੋ ਫਿਰ, ਅਗਰ ਨੈਟਵਰਕ ਪ੍ਰੋਬਲਮ ਹੈ। ਬਿਲਕੁਲ ਉੱਨੀ ਸੌ ਚੁਰਾਸੀ। ਜਿਨ੍ਹਾਂ ਨੇ ਆਨਸਰ ਕੀਤਾ ਉੱਨੀ ਸੌ ਚੁਰਾਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ। ਪ੍ਰਸ਼ਨ ਨੰਬਰ ਅਠਾਰਾਂ ਤੇ ਆ ਜਾਓ। ਸੁਤੰਤਰ ਭਾਰਤ ਦਾ ਪਹਿਲਾ ਵਿੱਤ ਮੰਤਰੀ ਕੌਣ ਸੀ? Who was the first financial ਜਾਂ finance minister of independent India? First finance minister, ਪਹਿਲਾ ਵਿੱਤ ਮੰਤਰੀ ਕੌਣ ਸੀ? ਆਰ ਕੇ ਚੈਟੀ, ਸੀ ਡੀ ਦੇਸ਼ਮੁਖ, ਮੋਹਰ ਮੋਰਾਰਜੀ ਦੇਸਾਈ ਕੀ ਐਨ ਐਚ ਬਹੁਗੁਣਾ? ਪ੍ਰਸ਼ਨ ਨੰਬਰ ਅਠਾਰਾਂ ਪਾ ਕੇ ਆਨਸਰ ਕਰੋ।
ਤੇ ਕਈ ਸਟੂਡੈਂਟ ਕਹਿ ਰਹੇ ਸੀ ਕਿ ਮੈਮ, ਕਾਲੀ ਸਕਰੀਨ ਚੇਂਜ ਕਰ ਦਿਓ, ਬੈਕ ਸਕਰੀਨ, ਬਲੈਕ ਸਕਰੀਨ ਜਿਹੜੀ ਚੇਂਜ ਕਰ ਦਿਓ, ਵਾਈਟ ਕਰੋ। ਵਾਈਟ ਅਸੀਂ ਤਾਂ ਨਹੀਂ ਕਰ ਰਹੇ, ਵਾਈਟ ਸਕਰੀਨ ਦੇ ਨਾਲ ਅੱਖਾਂ ਤੇ ਬਹੁਤ ਜ਼ਿਆਦਾ ਬੈਡ ਉਹ ਪੈਂਦਾ ਏ ਇਫੈਕਟ, ਠੀਕ ਹੈ, ਸਾਈਡ ਇਫੈਕਟ ਹੈ ਉਹਦੇ, ਇਸ ਕਰਕੇ ਅਸੀਂ ਇਹ ਚੇਂਜ ਕੀਤੀ ਹੋਈ। ਇਹਦੇ ਨਾਲ ਦੇਖਿਓ, ਤੁਹਾਡੀਆਂ ਅੱਖਾਂ ਦੇ ਵਿੱਚ ਜ਼ਿਆਦਾ ਜਿਹੜਾ ਜ਼ੋਰ ਨਹੀਂ ਪੈਂਦਾ ਇਹਦੇ ਨਾਲ, ਠੀਕ ਹੈ। ਸੋ ਵਾਈਟ ਜਿਹੜੀ ਸਾਡੀਆਂ ਅੱਖਾਂ ਵਾਸਤੇ ਬੜੀ ਹਾਰਮਫੁਲ ਹੈ, ਇਸ ਕਰਕੇ ਅਸੀਂ ਚੇਂਜ ਕੀਤੀ ਹੋਈ ਹੈ। ਇਹਨਾਂ ਨੇ ਆਨਸਰ ਕੀਤਾ ਸੀ ਆਰ ਕੇ ਚੈਟੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਨੋਟ ਕਰ ਲਓ, First Finance Minister of independent India ਕੌਣ ਸੀ? ਆਰ ਕੇ ਐਸ ਚੈਟੀ। ਤੁਸੀਂ ਚੈਟੀ ਯਾਦ ਰੱਖਿਓ, ਠੀਕ ਹੈ। ਅਸੀਂ ਤੁਹਾਡੇ ਵਾਸਤੇ ਸੋਚਦੇ ਹਾਂ, ਸਟੂਡੈਂਟ ਵਾਸਤੇ ਸੋਚਦੇ ਹਾਂ ਕਿ ਪੇਪਰ ਦੇਣਾ ਉਹਨਾਂ ਨੂੰ ਬਿਨਾਂ ਆਈਜ਼ ਤੋਂ ਪੜ੍ਹਨਾ ਪੜ੍ਹਾਉਣਾ ਕਿੰਨਾ ਔਖਾ ਹੈ। ਜਿਹਦੀ ਆਈਜ਼ ਵਿੱਚ ਪ੍ਰੋਬਲਮ ਹੈ, ਉਹਨੂੰ ਪਤਾ। ਲੋਕ ਸਭਾ ਦਾ ਵਰਣਨ ਕਿਸ ਆਰਟੀਕਲ ਵਿੱਚ ਕੀਤਾ ਗਿਆ? ਲੋਕ ਸਭਾ ਬਹੁਤ ਈਜ਼ੀ ਤੇ ਮਹੱਤਵਪੂਰਨ ਕੁਐਸਚਨ ਹੈ, ਇਸ ਕਰਕੇ ਅਸੀਂ ਰਿਪੀਟ ਕਰ ਰਹੇ ਹਾਂ। ਲੋਕ ਸਭਾ ਦਾ ਵਰਣਨ ਕਿਸ ਆਰਟੀਕਲ ਵਿੱਚ ਕੀਤਾ ਗਿਆ? ਜਲਦੀ ਜਲਦੀ ਕਰ ਲਓ। ਆਰਟੀਕਲ ਇਕਾਸੀ। ਰਾਜ ਸਭਾ ਦਾ ਸੰਵਿਧਾਨ ਦੇ, ਹੁਣ ਇਕਾਸੀ ਦੇ ਵਿੱਚ ਕੀ ਹੈ? ਲੋਕ ਸਭਾ, ਤੇ ਅੱਸੀ ਦੇ ਵਿੱਚ ਕੀ ਹੈ? ਰਾਜ ਸਭਾ। ਯਾਦ ਰੱਖਿਓ। ਨੈਕਸਟ, ਪੰਦਰਵੀਂ ਲੋਕ ਸਭਾ ਚੋਣ ਦੇ ਸਮੇਂ ਐਸਸੀ ਲਈ ਰਾਖਵੀਆਂ ਸੀਟਾਂ ਦੀ ਗਿਣਤੀ ਲੋਕ ਸਭਾ ਵਿੱਚ ਕਿੰਨੀ ਕੀਤੀ ਗਈ ਸੀ? ਪੰਦਰਵੀਂ ਲੋਕ ਸਭਾ ਦੀਆਂ ਜਦੋਂ ਚੋਣਾਂ ਹੋਈਆਂ ਸੀ, ਐਸਸੀਆਂ ਲਈ ਕਿੰਨੀਆਂ ਸੀਟਾਂ ਰਿਜ਼ਰਵ ਸੀ? ਉਨਾਸੀ, ਬਿਆਸੀ, ਪਚਾਸੀ ਕੀ ਅਠੱਤਰ? ਸ਼ਾਬਾਸ਼। ਬਾਈ ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, ਸਾਰੇ ਜਣੇ ਲਾਈਕ ਕਰ ਦਿਓ, ਕਲਾਸ ਨੂੰ ਸ਼ੇਅਰ ਵੀ ਕਰ ਦਿਓ। ਆਰਟੀਕਲ, ਸੌਰੀ, ਪਚਾਸੀ। ਐਸਸੀਆਂ ਲਈ ਰਾਖਵੀਆਂ ਸੀਟਾਂ ਪੰਦਰਵੀਂ ਲੋਕ ਸਭਾ ਚੋਣਾਂ ਦੇ ਵਿੱਚ ਪਚਾਸੀ ਸੀਟਾਂ ਲੋਕ ਸਭਾ ਦੇ ਵਿੱਚ ਰਿਜ਼ਰਵ ਕੀਤੀਆਂ ਸੀ। ਪੰਦਰਵੀਂ ਲੋਕ ਸਭਾ ਚੋਣਾਂ ਦੇ ਸਮੇਂ ਐਸਟੀ ਲਈ ਰਾਖਵੀਆਂ ਸੀਟਾਂ ਦੀ ਗਿਣਤੀ ਲੋਕ ਸਭਾ ਵਿੱਚ ਕਿੰਨੀ ਸੀ? ਐਸਸੀਆਂ ਦੀ ਤਾਂ ਸੀਗੀ ਪਚਾਸੀ, ਜਿਹੜੇ ਐਸਟੀ ਸੀਗੇ, ਅਨੁਸੂਚਿਤ ਜਨਜਾਤੀਆਂ, ਇਹਨਾਂ ਲਈ ਕਿੰਨੀਆਂ ਸੀਟਾਂ ਰਿਜ਼ਰਵ ਸੀ? ਇਕਤਾਲੀ, ਬਤਾਲੀ, ਪੰਤਾਲੀ ਕਿ ਸੰਤਾਲੀ? ਜਲਦੀ ਕਰੋ, ਜਲਦੀ। ਬਿਲਕੁਲ ਆਨਸਰ ਨੀਚੇ ਸ਼ੋ ਹੋ ਰਿਹਾ ਤੁਹਾਨੂੰ, ਸੰਤਾਲੀ। ਨੈਕਸਟ, ਪੰਦਰਵੀਂ ਲੋਕ ਸਭਾ ਚੋਣਾਂ ਦੇ ਸਮੇਂ ਜਨਰਲ ਸੀਟਾਂ ਵਿੱਚ ਕਿੰਨੀ ਕਟੌਤੀ ਕਰ ਦਿੱਤੀ ਗਈ ਸੀ? ਜਨਰਲ ਸੀਟਾਂ ਕਿੰਨੀਆਂ ਕੱਟੀਆਂ ਸੀ? ਦਸ ਜਨਰਲ ਸੀਟਾਂ ਕੱਟ ਦਿੱਤੀਆਂ ਸੀ, ਸੋਰੀ, ਬਾਰਾਂ ਬਾਰਾਂ ਜਨਰਲ ਸੀਟਾਂ ਜਿਹੜੀਆਂ ਕੱਟ ਦਿੱਤੀਆਂ ਸੀ। ਸੰਤਾਲੀ ਸੀਟਾਂ ਜਿਹੜੀਆਂ ਐਸਟੀਆਂ ਲਈ ਸੀ, ਐਸਟੀ ਲਈ।
ਐਸਸੀਆਂ ਲਈ ਕਿੰਨੀਆਂ ਸੀ? ਪਚਾਸੀ ਰਿਜ਼ਰਵ। ਨੈਕਸਟ, ਹੁਣ ਮੌਜੂਦਾ ਸਮੇਂ ਵਿੱਚ ਲੋਕ ਸਭਾ ਦੀਆਂ ਐਸ ਟੀ ਐਸ ਸੀ ਸੀਟਾਂ ਦੀ ਗਿਣਤੀ ਕਿੰਨੀ? ਪ੍ਰੈਜ਼ੈਂਟ ਟਾਈਮ ਦੇ ਵਿੱਚ ਪੰਦਰਵੀਂ ਲੋਕ ਸਭਾ ਚੋਣਾਂ ਦੇ ਵਿੱਚ ਪਚਾਸੀ ਸੀ ਤੇ ਹੁਣ ਕਿੰਨੀਆਂ? ਚੁਰਾਸੀ। ਠੀਕ ਹੈ, ਹੁਣ ਚੁਰਾਸੀ ਹੈ ਬਈ। ਨੈਕਸਟ, ਲੋਕ ਸਭਾ ਦੇ ਮੈਂਬਰ ਬਣਨ ਦੀਆਂ ਯੋਗਤਾਵਾਂ ਦਾ ਕਿਸ ਆਰਟੀਕਲ ਵਿੱਚ ਵਰਣਨ ਮਿਲਦਾ ਹੈ? ਲੋਕ ਸਭਾ ਦੇ ਮੈਂਬਰ ਲਈ ਜਿਹੜੀਆਂ ਯੋਗਤਾਵਾਂ, ਇਹਨਾਂ ਦਾ ਵਰਣਨ ਕਿਹੜੇ ਆਰਟੀਕਲ ਦੇ ਵਿੱਚ ਹੈ? ਆਰਟੀਕਲ ਇਕਿਆਸੀ, ਇੱਕ ਸੌ ਬਾਰਾਂ, ਇੱਕ ਸੌ ਚੁਰਾਸੀ ਕਿ ਇੱਕ ਸੌ ਪਚਾਸੀ? ਬਿਲਕੁਲ ਇੱਕ ਸੌ ਚੁਰਾਸੀ। ਆਰਟੀਕਲ ਇੱਕ ਸੌ ਚੁਰਾਸੀ ਦੇ ਵਿੱਚ ਲੋਕ ਸਭਾ ਦੇ ਮੈਂਬਰਾਂ ਦੀਆਂ ਜਿਹੜੀਆਂ ਯੋਗਤਾਵਾਂ ਉਹ ਲਿਖੀਆਂ ਹੋਈਆਂ। ਲੋਕ ਸਭਾ ਦਾ ਮੈਂਬਰ ਬਣਨ ਲਈ ਉਮਰ ਕਿੰਨੀ ਚਾਹੀਦੀ ਹੈ? ਕਿੰਨੀ ਉਮਰ ਚਾਹੀਦੀ ਲੋਕ ਸਭਾ ਦਾ ਮੈਂਬਰ ਬਣਨ ਲਈ? ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਪੱਚੀ ਸਾਲ, ਬਿਲਕੁਲ। ਲੋਕ ਸਭਾ ਦਾ ਮੈਂਬਰ ਬਣਨ ਲਈ ਪੱਚੀ ਸਾਲ, ਰਾਜ ਸਭਾ ਦਾ ਮੈਂਬਰ ਬਣਨ ਲਈ ਤੀਹ ਸਾਲ, ਰਾਸ਼ਟਰਪਤੀ ਬਣਨ ਲਈ ਪੈਂਤੀ ਸਾਲ ਤੇ ਗ੍ਰਾਮ ਪੰਚਾਇਤ ਦਾ ਮੈਂਬਰ ਜਾਂ ਸਰਪੰਚ ਬਣਨ ਲਈ ਇੱਕੀ ਸਾਲ। ਲੋਕ ਸਭਾ ਦਾ ਮੈਂਬਰ ਬਣਨ ਲਈ ਹੇਠ ਲਿਖੀਆਂ ਯੋਗਤਾਵਾਂ ਠੀਕ ਹੈ। ਲੋਕ ਸਭਾ ਦਾ ਮੈਂਬਰ ਬਣਨ ਲਈ ਕੀ ਹੋਣਾ ਚਾਹੀਦਾ? ਉਹ ਸਰਕਾਰੀ ਅਹੁਦੇ ਤੇ ਨਹੀਂ ਹੋਣਾ ਚਾਹੀਦਾ, ਨਾ ਕੇਂਦਰ ਦੇ ਅੰਦਰ ਨਾ ਰਾਜ ਦੇ ਅੰਦਰ, ਸਿਰਫ ਰਾਜ ਸਰਕਾਰ ਵਿੱਚ ਹੀ ਸਰਕਾਰੀ ਅਹੁਦਾ ਹੋਣਾ ਚਾਹੀਦਾ ਉਹਦਾ। ਠੀਕ ਹੈ, ਕੇਂਦਰ ਜਾਂ ਰਾਜ ਸਰਕਾਰ ਵਿੱਚ ਕੋਈ ਸਰਕਾਰੀ ਅਹੁਦਾ ਨਾ ਹੋਵੇ। ਰਾਈਟ ਆਨਸਰ ਆਂਦਾ ਸੀ। ਲੋਕ ਸਭਾ ਦਾ ਮੈਂਬਰ ਉਹੀ ਬਣ ਸਕਦਾ ਜਿਹੜਾ ਕੇਂਦਰ ਜਾਂ ਰਾਜ ਸਰਕਾਰ ਵਿੱਚ ਅਹੁਦੇ ਤੇ ਨਾ ਲੱਗਾ ਹੋਵੇ। ਠੀਕ ਹੈ ਬਈ। ਸੋ ਬਈ ਇਹ ਸੀ ਅੱਜ ਦੀ ਕਲਾਸ। ਜ਼ਿਆਦਾਤਰ ਸਟੂਡੈਂਟ ਕਹਿ ਰਹੇ ਨੈਟਵਰਕ ਪ੍ਰੋਬਲਮ ਹੈ, ਸੋ ਮੈਨੂੰ ਜਲਦੀ ਜਲਦੀ ਕਲਾਸ ਜਿਹੜੀ ਕੰਪਲੀਟ ਕਰਨੀ ਪਈ। ਹੁਣ ਦੱਸੋ, ਕਲਾਸ ਸਹੀ ਚੱਲਦੀ ਪਈ ਹੈ ਕਿ ਕੰਟੀਨਿਊ ਕਰੀਏ? ਬਈ ਡਿਸਕਾਊਂਟ ਦਾ ਬੈਨੀਫਿਟ ਲੈ ਲਓ। ਤੁਹਾਡੇ ਕੋਲ ਕਿੰਨੇ ਟਾਈਮ ਬਚਿਆ? ਢਾਈ ਘੰਟੇ ਆ ਤੁਹਾਡੇ ਕੋਲ, ਲੈ ਲਓ। ਬਾਅਦ ਵਿੱਚ ਤੁਸੀਂ ਕਹਿਣਾ ਹਾਏ ਅਸੀਂ ਲੈ ਲੈਂਦੇ ਤਾਂ ਚੰਗਾ ਸੀ। ਠੀਕ ਹੈ ਬਈ।
ਕਿਵੇਂ ਦੀ ਲੱਗੀ ਕਲਾਸ? ਕਮੈਂਟ ਕਰਿਆ ਕਰੋ, ਦੱਸਿਆ ਕਰੋ। ਤੁਹਾਡੇ ਕਮੈਂਟ ਸਾਡੇ ਵਾਸਤੇ ਬੜੇ ਖਾਸ ਹੁੰਦੇ ਆ, ਠੀਕ ਹੈ? ਸਹੀ ਚੱਲ ਰਹੀ ਹੈ? ਪਹਿਲਾਂ ਤੁਸੀਂ ਕਹਿੰਦੇ ਸਹੀ ਨਹੀਂ, ਮੈਨੂੰ ਜਲਦੀ ਜਲਦੀ ਕੰਪਲੀਟ ਕਰਨੀ ਪਈ। ਸੋ ਮੈਂ ਤੁਹਾਨੂੰ ਦੱਸ ਦਵਾਂ, ਅਸੀਂ ਪੀ ਟੈਟ ਦੇ ਪ੍ਰੀਵੀਅਸ ਈਅਰ ਕੁਐਸਚਨ ਜਿਹੜੇ ਕਰ ਚੁੱਕੇ ਹਾਂ। ਹੁਣ ਅਸੀਂ ਸੀ ਟੈਟ ਦੇ ਪ੍ਰੀਵੀਅਸ ਈਅਰ ਕੱਲ੍ਹ ਤੋਂ ਇਸੇ ਟਾਈਮ ਸ਼ੁਰੂ ਕਰਾਂਗੇ। ਉਹਦੇ ਵਿੱਚ ਹਿਸਟਰੀ, ਪੋਲੀਟੀਕਲ ਜੀਓਗ੍ਰਾਫੀ, ਮਤਲਬ ਐਸਐਸਟੀ ਪੂਰੀ ਹੋਏਗੀ ਸੀ ਟੈਟ ਦੇ ਵਿੱਚ, ਜਿਵੇਂ ਦਾ ਪੇਪਰ ਆਉਂਦਾ, ਠੀਕ ਹੈ? ਮੈਂ ਕਰਵਾਉਂਗੀ ਤੁਹਾਨੂੰ। ਸੱਠ ਨੰਬਰ ਦਾ ਪੇਪਰ ਹੁੰਦਾ, ਤੀਹ ਪ੍ਰਸ਼ਨ ਇੱਕ ਦਿਨ ਵਿੱਚ ਹੋਣਗੇ, ਦੋ ਨੰਬਰ ਦੋ ਦਿਨਾਂ ਵਿੱਚ ਅਸੀਂ ਇੱਕ ਪੇਪਰ ਕੰਪਲੀਟ ਕਰਾਂਗੇ, ਠੀਕ ਹੈ? ਪੇਪਰ ਤੋਂ ਪਹਿਲਾਂ ਅਸੀਂ ਤਿਆਰੀ ਕਰ ਲਈਏ, ਪਤਾ ਚੱਲ ਜੇ ਸਾਨੂੰ ਸੀ ਟੈਟ ਤੁਹਾਡਾ ਹੋਣ ਜਾ ਰਿਹਾ। ਜਿਨ੍ਹਾਂ ਨੇ ਸੀ ਟੈਟ ਨਹੀਂ ਵੀ ਦੇਣਾ, ਉਹ ਵੀ ਇਹ ਕਲਾਸ ਲਗਾਉਣਗੇ, ਕਿਉਂਕਿ ਸੀ ਟੈਟ ਪੀ ਟੈਟ ਦਾ ਸਿਲੇਬਸ ਸੇਮ ਹੈ। ਕੋਈ ਬਹਾਨਾ ਨਹੀਂ ਹੋਣਾ ਚਾਹੀਦਾ ਤੁਹਾਨੂੰ, ਠੀਕ ਹੈ? ਔਰ ਖਾਸ ਗੱਲ ਇਹ ਹੈ ਜੀ ਇਹਦੇ ਵਿੱਚ ਇਹ, ਹਾਂ, ਪੰਦਰਾਂ ਤੀਹ ਕੁਐਸਚਨ ਹੀ ਹੋਣਗੇ। ਇਸ ਕਲਾਸ ਦੇ ਵਿੱਚ ਜਿਹੜੀ ਕੱਲ੍ਹ ਅਸੀਂ ਸ਼ੁਰੂ ਕਰਾਂਗੇ, ਉਹਦੇ ਵਿੱਚ ਹਿੰਦੀ ਇੰਗਲਿਸ਼ ਤੋਂ ਟਰਾਂਸਲੇਟ ਪੰਜਾਬੀ ਦੇ ਵਿੱਚ ਕਰਕੇ ਤੁਹਾਡੇ ਲਈ ਅਸੀਂ ਕਲਾਸ ਲੈ ਕੇ ਆ ਰਹੇ ਹਾਂ ਕਿ ਤੁਹਾਨੂੰ ਟਰਾਂਸਲੇਟ ਕਰਨਾ ਪੇਪਰ ਦੇ ਵਿੱਚ ਥੋੜ੍ਹਾ ਈਜ਼ੀ ਹੋ ਜੇ। ਅਸੀਂ ਜ਼ਿਆਦਾਤਰ ਪੰਜਾਬੀ ਲੋਕ ਇੰਗਲਿਸ਼ ਲੈਂਗੁਏਜ ਚੂਜ਼ ਨਹੀਂ ਕਰਦੇ, ਫਸਟ ਲੈਂਗੁਏਜ ਅਸੀਂ ਹਿੰਦੀ ਭਰਦੇ ਹਾਂ ਸੀ ਟੈਟ ਲਈ, ਪਰ ਕਈ ਵਾਰ ਹਿੰਦੀ ਦੇ ਵੀ ਵਰਡ ਇੰਨੇ ਟਫ ਹੁੰਦੇ, ਸਾਨੂੰ ਸਮਝ ਨਹੀਂ ਆਉਂਦੀ, ਠੀਕ ਹੈ? ਅਸੀਂ ਦਸਵੀਂ ਤੱਕ ਹੀ ਪੜ੍ਹੀ ਹੁੰਦੀ ਹਿੰਦੀ। ਸੋ ਤੁਹਾਨੂੰ ਕਰਵਾਉਂਗੇ, ਵਧੀਆ ਤਰੀਕੇ ਨਾਲ ਕਰਾਉਂਗੇ। ਜੇਕਰ ਤੁਸੀਂ ਅਜੇ ਤੱਕ ਵੀ ਪੇਡ ਕੋਰਸ ਨਹੀਂ ਲਿਆ ਬਈ, ਲੈ ਲਓ। ਆਫਰ ਦਾ ਬੈਨੀਫਿਟ ਤੁਹਾਨੂੰ ਦੇ ਰਹੇ ਹਾਂ। ਪੇਪਰ ਤੋਂ ਪਹਿਲਾਂ ਇਹ ਲਾਸਟ ਆਫਰ ਹੈ, ਉਸ ਤੋਂ ਬਾਅਦ ਤੁਸੀਂ ਕਹੋਗੇ ਵੀ ਫਿਰ ਵੀ ਆਫਰ ਨਹੀਂ ਅਸੀਂ ਦੇ ਸਕਦੇ, ਠੀਕ ਹੈ? ਇਹਦਾ ਵੀ ਇੱਕ ਪ੍ਰੋਸੈਸ ਹੁੰਦਾ ਏ। ਤੋ ਪੇਪਰ ਵਨ ਵਾਲਿਆਂ ਲਈ ਵੀ ਆਫਰ ਹੈ ਤੇ ਪੇਪਰ ਟੂ ਐਸਐਸਟੀ ਵਾਲਿਆਂ ਲਈ ਵੀ ਆਫਰ ਹੈ। ਇੱਕ ਸਾਲ ਦੀ ਵੈਲਿਡਿਟੀ ਹੈ, ਤਾਂ ਚਾਹੇ ਤੁਸੀਂ ਆਫਰ ਵਿੱਚ ਲੈ ਰਹੇ ਹੋ ਕੋਰਸ ਨੂੰ, ਚਾਹੇ ਪੇਪਰ ਵਨ ਦੇਣਾ, ਚਾਹੇ ਪੇਪਰ ਟੂ ਦੇਣਾ, ਦੋਨਾਂ ਪੇਪਰਾਂ ਦੀ ਸੀਡੀਪੀ ਪੰਜਾਬੀ ਤੇ ਇੰਗਲਿਸ਼ ਸੇਮ ਹੈ। ਜੇਕਰ ਤਿੰਨ ਹੀ ਸਬਜੈਕਟ ਪੜ੍ਹਨੇ ਹੈ, ਤੁਹਾਨੂੰ ਉਹ ਵੀ ਪੇਡ ਕੋਰਸ ਮਿਲੇਗਾ। ਇਹਦੇ ਉੱਪਰ ਵੀ ਤੀਹ ਪਰਸੈਂਟ ਦਾ ਡਿਸਕਾਊਂਟ ਹੈ। ਢਾਈ ਘੰਟੇ ਲੈਫਟ ਹੈ ਤੁਹਾਡੇ ਕੋਲ ਬਚੇ। ਸਾਰੇ ਕੋਰਸ ਆਫਰ ਜਿਹੜੇ ਤੁਹਾਨੂੰ ਘੱਟ ਫੀਸ ਦੇ ਵਿੱਚ ਬਹੁਤ ਜ਼ਿਆਦਾ ਆਫਰ ਜਿਹੜੇ ਦਿੱਤੇ ਜਾਂਦੇ, ਇੱਕ ਹੀ ਐਪ ਦਿੰਦਾ ਏ, ਸਭ ਤੋਂ ਪੁਰਾਣਾ app M S W study app, ਠੀਕ ਹੈ ਵੀ। ਤੋ ਜੇਕਰ ਅਜੇ ਤੱਕ ਵੀ ਤੁਸੀਂ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ, ਟੈਲੀਗ੍ਰਾਮ ਤੇ ਪੀਡੀਐਫ ਨੋਟਸ ਤੁਹਾਨੂੰ ਮਿਲਣਗੇ, ਠੀਕ ਹੈ ਵੀ।
ਕੋਈ ਵੀ ਇਨਫੋਰਮੇਸ਼ਨ ਲੈਣੀ, ਸਕਰੀਨ ਤੇ ਜੋ ਨੰਬਰ ਦੇਖ ਰਹੇ ਹੋ, ਉਸ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ। ਬਾਕੀ ਟਾਈਮ ਤੁਹਾਡਾ ਕਲਾਸ ਦਾ ਜਿਹੜੀ ਕੱਲ੍ਹ ਸ਼ੁਰੂ ਕਰਨੀ ਨਵੀਂ, ਉਹ ਇਹੀ ਰਹੇਗਾ, ਠੀਕ ਹੈ ਬਈ। ਸੋ ਸਾਰਿਆਂ ਨੇ ਉਹ ਕਲਾਸ ਲਗਾਣੀ ਹੈ, ਤੁਹਾਡੇ ਵਾਸਤੇ ਇਹ ਫ੍ਰੀ ਕਲਾਸਾਂ ਵੀ ਅਸੀਂ ਲਗਾ ਰਹੇ ਹਾਂ। ਪ੍ਰੀਵੀਅਸ ਈਅਰ ਵਾਰ-ਵਾਰ ਕਰਾ ਰਹੇ, ਤੁਹਾਨੂੰ ਪੇਪਰ ਦਾ ਆਈਡੀਆ ਹੋ ਜੇ, ਤੁਹਾਡਾ ਬੇਸ ਪੱਕਾ ਹੋ ਜੇ ਪੇਪਰ ਤੋਂ ਪਹਿਲਾਂ। ਸੋ ਇਹ ਸੀ ਵੀ ਅੱਜ ਦੀ ਕਲਾਸ। ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.